ਹਾਂਜੀ ਦੋਸਤੋ, ਇੱਕ ਬੜੀ ਹੀ ਪਿਆਰੀ ਗੱਲ ਯਾਦ ਆਈ ਕਿ ਨਾਮ ਬਦਲਣ ਨਾਲ ਬੰਦੇ ਦੀ ਕਿਸਮਤ ਨਹੀਂ ਬਦਲ ਜਾਂਦੀ। ਇੱਕ ਪਿੰਡ 'ਚ ਬੰਦਾ ਰਹਿੰਦਾ ਸੀ, ਉਹਦਾ ਨਾਮ ਸੀ ਟੂਟਲ ਦਾਸ। ਟੂਟਲ ਦਾਸ ਦਾ ਹੋ ਗਿਆ ਵਿਆਹ। ਵਿਆਹ ਹੋਇਆ ਤਾਂ ਉਹਦੀ ਪਤਨੀ ਆਈ। ਜਦੋਂ ਉਹ ਬਾਹਰ ਨਿਕਲੇ, ਪਿੰਡ 'ਚ ਗਏ ਕਦੇ, ਤਾਂ ਜਦੋਂ ਵੀ ਉਹਦੇ ਘਰ ਵਾਲੇ ਨੂੰ ਟੂਟਲ ਦਾਸ ਕਹਿ ਕੇ ਬੁਲਾਉਂਦੇ ਤਾਂ ਉਹਨੂੰ ਵਧੀਆ ਨਾ ਲੱਗਦਾ ਕੁੜੀ ਨੂੰ। ਉਹਨੇ ਆਪਣੇ ਘਰ ਵਾਲੇ ਨੂੰ ਕਿਹਾ ਵੀ ਨਾਮ ਬਦਲ ਲਓ ਆਪਣਾ, ਵੀ ਸਾਰੇ ਲੋਕ ਤੁਹਾਨੂੰ ਛੇੜਦੇ ਨੇ। ਉਹ ਭੋਲਾ ਭਾਲਾ ਇਨਸਾਨ, ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਮੈਂ ਸ਼ੁਰੂ ਤੋਂ ਇਹੀ ਮੇਰਾ ਨਾਮ ਰਿਹਾ ਤੇ ਮੈਨੂੰ ਆਦਤ ਹੈ ਇਸ ਨਾਮ ਨਾਲ। ਤੇ ਉਹ ਕਹਿੰਦੀ ਨਹੀਂ ਵੀ ਮੈਂ ਤਾਂ ਇਹੀ ਕੰਡੀਸ਼ਨ ਤੇ ਤੇਰੇ ਨਾਲ ਰਹੂੰਗੀ ਜੇ ਤੂੰ ਨਾਮ ਚੇਂਜ ਕਰੇਂਗਾ ਆਪਣਾ। ਉਹ ਵਿਚਾਰਾ ਕੁਝ ਨਹੀਂ ਕਹਿੰਦਾ, ਘਰ ਚਲੇ ਜਾਂਦੇ ਨੇ। ਉਹ ਨਾਮ ਨਹੀਂ ਬਦਲਦਾ ਆਪਣਾ। ਤਾਂ ਉਹਦੀ ਘਰ ਵਾਲੀ ਉਹਨੂੰ ਛੱਡ ਕੇ ਚਲੀ ਜਾਂਦੀ ਹੈ। ਜਾਂਦੀ ਹੈ, ਰਸਤੇ 'ਚ ਉਹਨੂੰ ਇੱਕ ਬਜ਼ੁਰਗ ਮਾਤਾ ਮਿਲਦੀ ਹੈ। ਉਹ ਮਾਤਾ ਚੱਕੀ ਪੀਸ ਰਹੀ ਹੁੰਦੀ ਹੈ। ਚੱਕੀ ਪੀਸਦੀ ਹੈ ਤਾਂ ਉਹਦੇ ਕੋਲ ਬੈਠ ਜਾਂਦੀ ਹੈ। ਮਾਤਾ ਪੁੱਛਦੀ ਹੈ ਵੀ ਤੂੰ ਕਿੱਧਰ? ਉਹ ਦੱਸਦੀ ਹੈ ਵੀ ਐਵੇਂ ਐਵੇਂ ਗੱਲ ਸੀ, ਵੀ ਮੈਂ ਤਾਂ ਛੱਡ ਕੇ ਘਰ ਆ ਗਈ ਆਪਣਾ, ਹਨਾ। ਤੇ ਉਹ ਪੁੱਛਦੀ ਹੈ ਮਾਤਾ ਨੂੰ ਵੀ ਤੁਹਾਡਾ ਕੀ ਨਾਮ ਹੈ? ਮਾਤਾ ਕਹਿੰਦੀ ਮੇਰਾ ਨਾਮ ਹੈ ਲਕਸ਼ਮੀ। ਉਹ ਕਹਿੰਦੀ ਵੀ ਤੁਹਾਡਾ ਨਾਮ ਹੈ ਲਕਸ਼ਮੀ ਤੇ ਤੁਸੀਂ ਆਟਾ ਪੀਸ ਰਹੇ ਹੋ। ਉਹ ਕਹਿੰਦੀ ਪੁੱਤ ਨਾਮ 'ਚ ਕੀ ਰੱਖਿਆ, ਵੀ ਇਹ ਤਾਂ ਜੋ ਹੈ ਮਾਲਕ ਦੀ ਦੇਣ ਹੈ, ਕਰਮਾਂ ਦਾ ਜੋ ਬੀਜਿਆ ਉਹੀ ਵੱਢਣਾ। ਚਲੋ ਉੱਥੋਂ ਪਾਣੀ ਪੂਣੀ ਪੀ ਕੇ ਤੁਰ ਪੈਂਦੀ ਹੈ, ਅੱਗੇ ਜਾਂਦੀ ਹੈ। ਅੱਗੇ ਇੱਕ ਬਜ਼ੁਰਗ ਇਨਸਾਨ ਮਿਲਦਾ ਹੋਰ, ਉਹ ਬੈਠਾ ਘਾਹ ਖੋਤਦਾ ਹੁੰਦਾ। ਉਹਨੂੰ ਪੁੱਛਦੀ ਹੈ ਵੀ ਆਹ ਰਸਤਾ ਕਿੱਧਰ ਨੂੰ ਜਾਂਦਾ? ਉਹ ਦੱਸਦਾ ਵੀ ਆਹ ਰਸਤਾ ਇੱਧਰ ਨੂੰ ਜਾਂਦਾ ਭਾਈ। ਉਹ ਪੁੱਛਦਾ ਤੂੰ ਬੀਬਾ ਕਿੱਧਰ? ਉਹਨੂੰ ਦੱਸਦੀ ਹੈ ਸਾਰੀ ਕਹਾਣੀ ਕਿ ਐਵੇਂ ਐਵੇਂ ਹੋਈ, ਮੈਂ ਘਰ ਛੱਡ ਕੇ ਚਲੀ ਗਈ। ਉਹਨੂੰ ਪੁੱਛਦੀ ਹੈ ਤੁਹਾਡਾ ਕੀ ਨਾਮ ਹੈ? ਉਹ ਦੱਸਦਾ ਵੀ ਮੇਰਾ ਨਾਮ ਹੈ ਧਨਪਤ ਦਾਸ। ਉਹ ਕਹਿੰਦੀ ਨਾਮ ਤੁਹਾਡਾ ਧਨਪਤ ਦਾਸ ਤੇ ਤੁਸੀਂ ਘਾਹ ਖੋਤ ਰਹੇ ਹੋ ਬੈਠੇ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਇਹ ਤਾਂ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਵੀ ਜਿਹੋ ਜਿਹਾ ਬੰਦਾ ਕਰਮ ਕਰਦਾ ਹੈ, ਉਹੋ ਜਿਹਾ ਉਹਨੂੰ ਅੱਗੇ ਫਲ ਮਿਲਦਾ। ਚਲੋ ਉੱਥੋਂ ਅੱਗੇ ਚੱਲਦੀ ਹੈ, ਜਾਂਦੀ ਹੈ ਜੀ। ਅੱਗੇ ਅੱਗੇ ਜਾ ਕੇ ਰਸਤੇ 'ਚ ਇੱਕ ਅਰਥੀ ਮਿਲਦੀ ਹੈ ਉਹਨੂੰ। ਅਰਥੀ ਦੇ ਨਾਲ ਜਾਂਦਿਆਂ ਨੂੰ ਪੁੱਛਦੀ ਹੈ ਵੀ ਆਹ ਕੌਣ ਮਰ ਗਿਆ? ਉਹ ਕਹਿੰਦੇ ਇਸ ਪਿੰਡ ਦਾ ਜਵਾਨ ਪੁੱਤ ਸੀ, ਉਹ ਮਰ ਗਿਆ। ਕਹਿੰਦੀ ਕੀ ਨਾਮ ਸੀ ਇਹਦਾ? ਉਹ ਕਹਿੰਦੇ ਇਹਦਾ ਨਾਂ ਸੀ ਜਿਊਣਾ। ਕਹਿੰਦੀ ਆਹ ਕੀ ਗੱਲ ਹੋਈ, ਇਹਦਾ ਨਾਮ ਜਿਊਣਾ, ਇਹ ਤਾਂ ਮਰ ਗਿਆ ਜਵਾਨੀ 'ਚ। ਉਹ ਕਹਿੰਦੇ ਇਹ ਸਭ ਕਰਮਾਂ ਦੀਆਂ ਖੇਡਾਂ ਨੇ, ਕਿਸਮਤ 'ਚ ਜੋ ਲਿਖਿਆ ਉਹ ਹੋਣਾ ਹੀ ਹੋਣਾ।
ਉੱਥੋਂ ਹੀ ਉਹਦੇ ਦਿਮਾਗ 'ਚ ਆਉਂਦੀ ਆ ਗੱਲ ਵੀ ਮੈਂ ਤਾਂ ਬੜੀ ਗਲਤੀ ਕੀਤੀ। ਉੱਥੋਂ ਹੀ ਵਾਪਸ ਚਲੇ ਜਾਂਦੀ ਹੈ ਤੇ ਘਰ ਜਾਂਦੀ ਹੈ। ਜਾਂਦੀ ਜਾਂਦੀ ਸੋਚਦੀ ਹੈ, ਲక్ష్ਮੀ ਪੀਸੇ ਆਟਾ, ਧਨਪਤ ਖੋਤੇ ਘਾਸ, ਜੀਉਣੇ ਵਾਲਾ ਮਰ ਗਿਆ, ਮੇਰਾ ਜਿਉਂਦਾ ਰਹੇ ਟੂਟਲ ਦਾਸ। ਤਾਂ ਦੋਸਤੋ, ਕਹਾਣੀ ਦਾ ਮਤਲਬ ਇਹੀ ਹੈ ਕਿ ਨਾਮ ਬਦਲਣ ਨਾਲ ਕੁਝ ਨਹੀਂ ਹੋਣਾ, ਕਿਸਮਤ ਨਹੀਂ ਬਦਲਣੀ। ਆਪਣੇ ਕਰਮ ਕਰੋ ਚੰਗੇ, ਇਹੀ ਜ਼ਿੰਦਗੀ ਦਾ ਸਾਰ ਹੈ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ।